ਗੁਰੂ ਦੇ ਬੱਚੇ ਖਾਲਸੇ ਦੀ ਅਸਲੀ ਤਾਕਤ, ਸੱਚ ਦੇ ਰਾਹ ਉੱਤੇ ਚੱਲੇ, ਦਿਲਾਂ ਵਿੱਚ ਪੱਕੀ ਨੀਅਤ। ਧਰਮ ਦੀ ਖਾਤਰ ਸਭ ਕੁਝ ਕੁਰਬਾਨ ਕਰ ਗਏ, ਖਾਲਸੇ ਦੇ ਨਾਮ ਤੇ ਜੀਵਨ ਵੀ ਵਾਰ ਗਏ। Chaar sahibzaade chanan ਵਾਂਗ ਚਮਕਦੇ, ਉਹਨਾਂ ਦੇ ਬਲੀਦਾਨ ਨੂੰ ਕੋਈ ਯੁੱਗ ਨਾ ਮਿਟਾ ਸਕੇ। ਹਰ ਅਰਦਾਸ ਤੇ ਹਰ ਸਾਹ ਵਿੱਚ ਯਾਦ ਰਹਿੰਦੇ। Chaar sahibzaade, chaar sahibzaade, chaar sahibzaade, chaar sahibzaade. ਤਲਵਾਰਾਂ ਸਾਹਮਣੇ ਵੀ ਹਿੰਮਤ ਨਾ ਮੁੱਕੀ, ਸੱਚ ਲਈ ਸਿਰ ਤੱਕ ਦੇਣ ਨੂੰ ਮਨ ਸਦਾ ਤਿਆਰ ਰੱਖੀ। ਜਗਤ ਦੀਆਂ ਖੁਸ਼ੀਆਂ ਪਿੱਛੇ ਛੱਡ ਦਿੱਤੀਆਂ, ਈਮਾਨ ਦੀ ਲੌ ਨੂੰ ਸਦਾ ਜਗਾਉਂਦੇ ਰਹੇ। Chaar sahibzaade ਚਾਨਣ ਵਾਂਗ ਚਮਕਦੇ, ਉਹਨਾਂ ਦੇ ਬਲੀਦਾਨ ਨੂੰ ਕੋਈ ਯੁੱਗ ਨਾ ਮਿਟਾ ਸਕੇ। ਹਰ ਅਰਦਾਸ ਤੇ ਹਰ ਸਾਹ ਵਿੱਚ ਯਾਦ ਰਹਿੰਦੇ। Chaar sahibzaade, chaar sahibzaade, chaar sahibzaade, chaar sahibzaade. ਨਿਡਰ ਦਿਲਾਂ ਵਾਲੇ, ਜੋਸ਼ ਦੇ ਭਰਪੂਰ, ਦੁਨੀਆ ਤੋਂ ਚੱਲੇ ਗਏ ਪਰ ਦਿਲਾਂ ਵਿੱਚ ਮਜ਼ਬੂਤ ਰਹੇ ਹਜ਼ੂਰ। Chaar sahibzaade.
ਸਾਹਿਬਜ਼ਾਦੇ।
ਚਾਰ ਸਾਹਿਬਜ਼ਾਦਿਆਂ ਦੀ ਦਾਸਤਾਨ। ਇਹ ਦਾਸਤਾਨ ਹੈ ਉਸ ਅਦੁੱਤੀ ਅਤੇ ਬੇਮਿਸਾਲ ਕੁਰਬਾਨੀ ਦੀ, ਜਿਸ ਨੇ ਮਨੁੱਖਤਾ ਦੇ ਧਰਮ ਦੀ ਨੀਂਹ ਨੂੰ ਹਮੇਸ਼ਾ ਲਈ ਅਡੋਲ ਅਤੇ ਮਜ਼ਬੂਤ ਕਰ ਦਿੱਤਾ। ਇਹ ਕਥਾ ਹੈ ਦਸਮੇਸ਼ ਪਿਤਾ ਸਾਹਿਬ ਸ੍ਰੀ guru gobind singh ji ਦੇ ਚਾਰ ਅਨਮੋਲ ਲਾਲਾਂ ਦੀ, ਜਿਨ੍ਹਾਂ ਨੇ ਜ਼ੁਲਮ ਅਤੇ ਅੱਤਿਆਚਾਰ ਦੇ ਸਾਹਮਣੇ ਈਨ ਮੰਨਣ ਦੀ ਬਜਾਏ ਸਿਦਕ ਦੀ ਉਹ ਸਰਦਾਰੀ ਹਾਸਲ ਕੀਤੀ, ਜਿਸ ਨੂੰ ਦੁਨੀਆ ਸਦੀਆਂ ਤੱਕ ਸਿਜਦਾ ਕਰਦੀ ਰਹੇਗੀ। ਸਾਲ 1704 ਈਸਵੀ, ਪੋਹ ਦੀਆਂ ਕੱਕਰ ਵਾਲੀਆਂ ਸਰਦੀਆਂ ਅਤੇ ਖਾਲਸਾ ਪੰਥ ਤੇ ਪਿਆ ਉਹ ਕਹਿਰ, ਜਿਸ ਦੀ ਮਿਸਾਲ ਦੇਣ ਲਈ ਦੁਨੀਆ ਦਾ ਇਤਿਹਾਸ ਵੀ ਥਿੜਕਦਾ ਹੈ। ਅਨੰਦਪੁਰ ਸਾਹਿਬ ਦੀ ਧਰਤੀ ਛੱਡਣ ਮਗਰੋਂ ਸਰਸਾ ਨਦੀ ਦੇ ਠੰਡੇ ਕੰਢਿਆਂ ਤੇ ਗੁਰੂ ਪਰਿਵਾਰ ਵਿਛੜ ਗਿਆ। ਇਹ ਵਿਛੋੜਾ ਸਿਰਫ ਇੱਕ ਪਰਿਵਾਰ ਦਾ ਨਹੀਂ ਸੀ, ਇਸ ਨੇ ਇਤਿਹਾਸ ਦੀ ਸਭ ਤੋਂ ਮਹਾਨ ਅਤੇ ਪਵਿੱਤਰ ਕੁਰਬਾਨੀ ਦੀ ਗਾਥਾ ਲਿਖਣੀ ਸੀ। ਇੱਕ ਪਾਸੇ ਸਨ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਉਮਰ 17 ਸਾਲ, ਅਤੇ ਬਾਬਾ ਜੁਝਾਰ ਸਿੰਘ ਜੀ, ਉਮਰ 14 ਸਾਲ। ਉਹਨਾਂ ਦੇ ਦੁਆਲੇ 2.5 ਲੱਖ ਦੀ ਮੁਗਲ ਫੌਜ ਨੇ ਚਮਕੌਰ ਦੀ ਕੱਚੀ ਗੜ੍ਹੀ ਨੂੰ ਘੇਰਿਆ ਹੋਇਆ ਸੀ ਅਤੇ ਅੰਦਰ ਗਿਣਤੀ ਸਿਰਫ 40 ਸੀ। ਪਰ ਉਹਨਾਂ ਦੀ ਰੂਹ ਵਿੱਚ ਏਕਤਾ ਅਤੇ ਸਿਦਕ ਦੀ ਤਾਕਤ ਨੇ ਉਹਨਾਂ ਨੂੰ ਅਜਿੱਤ ਬਣਾ ਦਿੱਤਾ ਸੀ। ਗੁਰੂ ਪਿਤਾ ਦੇ ਸਾਹਮਣੇ ਦੋਹਾਂ ਸਾਹਿਬਜ਼ਾਦਿਆਂ ਨੇ ਵਾਰੋ-ਵਾਰੀ ਸ਼ਸਤਰ ਸਜਾਏ, ਵਾਹਿਗੁਰੂ ਜੀ ਕਾ ਖਾਲਸਾ ਦਾ ਜੈਕਾਰਾ ਬੁਲਾਇਆ, ਰਣਭੂਮੀ ਵਿੱਚ ਜੂਝੇ ਅਤੇ ਆਪਣਾ ਖੂਨ ਵਹਾ ਕੇ ਸ਼ਹਾਦਤ ਦਾ ਜਾਮ ਪੀਤਾ, ਅਮਰ ਹੋ ਗਏ। ਉਹਨਾਂ ਨੇ ਦਰਸਾ ਦਿੱਤਾ ਕਿ ਖਾਲਸਾ ਨਾ ਡਰਦਾ ਹੈ, ਨਾ ਕਿਸੇ ਦੇ ਅੱਗੇ ਝੁਕਦਾ ਹੈ, ਭਾਵੇਂ ਦੁਸ਼ਮਣ ਦੀ ਗਿਣਤੀ 1.25 ਲੱਖ ਹੀ ਕਿਉਂ ਨਾ ਹੋਵੇ। ਦੂਜੇ ਪਾਸੇ ਠੰਡ ਦੇ ਕੰਬਦੇ ਅਤੇ ਇਕੱਲ ਦੇ ਪਲਾਂ ਵਿੱਚ ਸਨ ਨਿੱਕੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਉਮਰ 9 ਸਾਲ, ਅਤੇ ਬਾਬਾ ਫਤਿਹ ਸਿੰਘ ਜੀ, ਉਮਰ 7 ਸਾਲ, ਆਪਣੀ ਸਤਿਕਾਰਯੋਗ ਦਾਦੀ ਮਾਤਾ ਗੁਜਰੀ ਜੀ ਦੀ ਨਿੱਘੀ ਗੋਦ ਵਿੱਚ। ਸਰਹਿੰਦ ਦੇ ਜ਼ਾਲਮ ਸੂਬੇਦਾਰ ਦੇ ਦਰਬਾਰ ਵਿੱਚ, ਜਿੱਥੇ ਉਹਨਾਂ ਨੂੰ ਧਰਮ ਛੱਡਣ ਲਈ ਲਾਲਚ ਦਿੱਤੇ ਗਏ, ਡਰਾਇਆ ਗਿਆ ਅਤੇ ਧਮਕਾਇਆ ਗਿਆ, ਉੱਥੇ ਉਹਨਾਂ ਨੇ ਆਪਣੇ ਮਾਸੂਮ ਬਚਪਨ ਦੇ ਸਿਦਕ ਨਾਲ ਸਮੇਂ ਦੀ ਹਕੂਮਤ ਨੂੰ ਚੁਣੌਤੀ ਦਿੱਤੀ। 9 ਸਾਲ ਦਾ ਜ਼ੋਰਾਵਰ ਸਿੰਘ ਅਤੇ 7 ਸਾਲ ਦਾ ਫਤਿਹ ਸਿੰਘ। ਉਹਨਾਂ ਦੀ ਦ੍ਰਿੜਤਾ, ਉਹਨਾਂ ਦੇ ਨਿਡਰ ਬੋਲ, ਈਮਾਨ ਦੀ ਉਹ ਅਲੌਕਿਕ ਤਾਕਤ ਸਨ, ਜਿਸ ਅੱਗੇ ਸਰਹਿੰਦ ਦਾ ਹਾਕਮ ਵਜ਼ੀਰ ਖਾਨ ਵੀ ਡਗਮਗਾ ਗਿਆ। ਉਹਨਾਂ ਨੇ ਹੱਸ ਕੇ ਜ਼ਾਲਮ ਨੂੰ ਕਿਹਾ, "ਅਸੀਂ ਮੌਤ ਕਬੂਲ ਕਰ ਸਕਦੇ ਹਾਂ, ਪਰ ਸਿੱਖੀ ਅਤੇ ਗੁਰੂ ਦਾ ਸਿਦਕ ਕਿਸੇ ਕੀਮਤ ਤੇ ਨਹੀਂ ਛੱਡ ਸਕਦੇ।" ਅਤੇ ਫਿਰ ਆਇਆ ਉਹ ਅਕਹਿ ਦਿਨ, ਜਦੋਂ ਦੋਵਾਂ ਮਾਸੂਮ ਜਿੰਦਾਂ ਨੂੰ ਧਰਮ ਤੋਂ ਨਾ ਡੋਲਣ ਤੇ ਜਿਉਂਦੇ ਜੀ ਨੀਹਾਂ ਵਿੱਚ ਚਿਣ ਦਿੱਤਾ ਗਿਆ। ਇਹ ਦੁਨੀਆ ਦਾ ਸਭ ਤੋਂ ਵੱਡਾ, ਸਭ ਤੋਂ ਭਿਆਨਕ ਅਤੇ ਸਭ ਤੋਂ ਮਹਾਨ ਬਲੀਦਾਨ ਸੀ। ਉਹਨਾਂ ਦੀ ਸ਼ਹੀਦੀ ਨਾਲ ਧਰਮ ਦੀ ਦੀਵਾਰ ਸਦਾ ਲਈ ਲੋਹੇ ਵਾਂਗ ਖੜ੍ਹੀ ਹੋ ਗਈ।
ਮਾਤਾ ਗੁਜਰੀ ਜੀ ਵੀ ਪੋਤਿਆਂ ਦੀ ਮਹਾਨ ਸ਼ਹਾਦਤ ਸੁਣ ਕੇ ਸੱਚਖੰਡ ਨੂੰ ਚਾਲੇ ਪਾ ਗਏ, ਸ਼ਹੀਦੀ ਦਾ ਦਰਜਾ ਹਾਸਲ ਕੀਤਾ। Chaar sahibzaade, ਨੂਰ ਦੇ ਚਸ਼ਮੇ, ਸਿਦਕ ਦੇ ਸੂਰਜ। ਉਹਨਾਂ ਦਾ ਪਵਿੱਤਰ ਬਲੀਦਾਨ ਸਿਰਫ ਇਤਿਹਾਸ ਨਹੀਂ, ਇਹ ਹਰ ਸਿੱਖ ਲਈ, ਹਰ ਸੱਚੇ ਇਨਸਾਨ ਲਈ ਇੱਕ ਸਦਾਬਹਾਰ ਪ੍ਰੇਰਨਾ ਹੈ। ਹਰ ਅਰਦਾਸ ਵਿੱਚ ਇਹ ਪਵਿੱਤਰ ਨਾਮ ਸਾਡੇ ਈਮਾਨ ਨੂੰ ਤਾਜ਼ਾ ਕਰਦੇ ਹਨ, ਸਾਨੂੰ ਧਰਮ ਤੇ ਦ੍ਰਿੜ ਰਹਿਣ ਦਾ ਬਲ ਬਖਸ਼ਦੇ ਹਨ। ਧੰਨ ਧੰਨ ਸ੍ਰੀ guru gobind singh ji ਦੇ chaar sahibzaade, ਧੰਨ ਮਾਤਾ ਗੁਜਰੀ।